ਇੰਟਰਨੈਸ਼ਨਲ ਵਾਲਮੀਕਨ ਪਰਿਵਾਰ ਗਰੁੱਪ ਵੱਲੋਂ ਜੋ ਪਿਛਲੇ ਨੌਂ ਸਾਲਾਂ ਤੋਂ, ਅੱਠ ਸਾਲਾਂ ਤੋਂ ਜਿਹੜਾ ਅਵਾਰਡ, ਫ਼ਖ਼ਰ-ਏ-ਕੌਮ ਦਾ ਅਵਾਰਡ ਲਗਾਤਾਰ ਅਸੀਂ ਦਿੰਦੇ ਆ ਰਹੇ ਹਾਂ, ਉਹ ਅਵਾਰਡ ਇਸ ਵਾਰ ਦਾ ਨੌਵਾਂ ਅਵਾਰਡ ਸ਼੍ਰੀ ਰੋਨੀ ਗਿੱਲ ਜੀ ਨੂੰ ਉਹਨਾਂ ਦੀਆਂ ਸੇਵਾਵਾਂ ਬਦਲੇ ਇੰਟਰਨੈਸ਼ਨਲ ਵਾਲਮੀਕੀ ਪਰਿਵਾਰ ਵੱਲੋਂ ਉਹਨਾਂ ਨੂੰ ਸਮਰਪਿਤ ਕੀਤਾ ਜਾਣਾ। ਉਹਨਾਂ ਦੀ ਨਿਰਸਵਾਰਥ ਸੇਵਾ ਨੂੰ ਦੇਖਦੇ ਹੋਏ ਇਹ ਜਿਹੜਾ ਅਵਾਰਡ ਆ, ਇਸ ਵਾਰ ਸ਼੍ਰੀ ਰੋਨੀ ਗਿੱਲ ਜੀ ਉਸ ਅਵਾਰਡ ਦੇ ਹਿੱਸੇਦਾਰ ਬਣਦੇ ਨੇ। ਸੋ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ ਚਾਹੁੰਦਾ ਇੱਥੇ। ਇੱਕ ਬੁੱਕ ਪੜ੍ਹੀ ਸੀ ਮੈਂ, ਉਹਦੇ ਵਿੱਚ ਬੁੱਕ ਦਾ ਟਾਈਟਲ ਸੀ ਅਸਲੀ ਇਨਸਾਨ ਦੀ ਕਹਾਣੀ। ਉਹ ਇੱਕ ਫਰਾਂਸ ਦਾ ਯੋਧਾ ਹੁੰਦਾ ਆ, ਫਾਈਟਰ ਜੈਟ ਚਲਾਉਂਦਾ ਹੁੰਦਾ, ਜੋ ਕਿ ਵਿਸ਼ਵ ਯੁੱਧ ਦੌਰਾਨ ਆਪਣੀਆਂ ਸੇਵਾਵਾਂ ਦੇ ਰਿਹਾ ਸੀ। ਉਸ ਦੌਰਾਨ ਉਹਦੀਆਂ ਲੱਤਾਂ ਖਤਮ ਹੋ ਗਈਆਂ, ਜੈਟ ਕ੍ਰੈਸ਼ ਹੋਣ ਤੋਂ ਬਾਅਦ ਲੱਤਾਂ ਖਤਮ ਹੋ ਗਈਆਂ। ਉਹ ਸਤਾਰਾਂ ਦਿਨ ਬੜੇ ਸੰਘਰਸ਼ ਕਰਕੇ ਆਪਣੀ ਰਿੜ੍ਹ ਰਿੜ੍ਹ ਕੇ, ਰੀਂਗ ਰੀਂਗ ਕੇ ਆਪਣੇ ਫੋਰਸ ਤੋਂ ਜਾਂਦਾ, ਉਹਦੇ ਪੈਰ ਕੱਟੇ ਜਾਂਦੇ ਆ ਔਰ ਫੇਰ ਦੁਬਾਰਾ ਲੱਕੜ ਦੇ ਪੈਰ ਲਗਵਾ ਕੇ, ਪੈਰਾਂ ਤੇ ਚੱਲਣਾ ਸਿੱਖ ਕੇ ਫੇਰ ਦੁਬਾਰਾ ਫਾਈਟਰ ਜੈਟ ਚਲਾਉਂਦਾ ਤੇ ਜੰਗ ਦੇ ਮੈਦਾਨ ਦੇ ਵਿੱਚ ਬੜੇ ਤਕੜੇ ਤਕੜੇ ਕਾਰਨਾਮੇ ਕਰਦਾ। ਤੇ ਉਸ ਇਨਸਾਨ ਨੂੰ ਮਿਲਿਆ ਸੀ ਅਸਲੀ ਇਨਸਾਨ ਦਾ ਖਿਤਾਬ। ਤੇ ਫੋਰ ਐਗਜ਼ਾਮਪਲ ਸਾਡੇ ਸਤਿਕਾਰਯੋਗ ਸਾਥੀ ਰੋਨੀ ਭਾਜੀ ਪਿਛਲੇ ਲੰਮੇ ਅਰਸੇ ਤੋਂ ਸਮਾਜ ਦੀਆਂ ਗਤੀਵਿਧੀਆਂ ਵਿੱਚ ਹਿੱਸਾ ਲੈ ਰਹੇ ਆ, ਸਮਾਜ ਦੀ ਨਿਰਸਵਾਰਥ ਸੇਵਾ ਕਰ ਰਹੇ ਆ, ਕਿਉਂਕਿ ਕਈ ਵਾਰੀ ਤਾਂ ਬਹੁਤ ਹਾਲਾਤ ਆਪਣੇ ਡਿਪੈਂਡ ਕਰਦੇ ਹੁੰਦੇ ਕਿਹੋ ਜਿਹੇ ਹਾਲਾਤਾਂ 'ਚ ਅਸੀਂ ਸੇਵਾ ਕਰਦੇ ਹਾਂ। ਫਾਈਨੈਂਸ਼ੀਅਲ ਹਾਲਾਤ, ਧਾਰਮਿਕ ਹਾਲਾਤ ਜਾਂ ਰਾਜਨੀਤਿਕ ਸੱਤਾ 'ਚ ਹਿੱਸੇਦਾਰੀ ਕਿਹੋ ਜਿਹੀ ਆ, ਉਹ ਅਸੀਂ ਜਾਣਦੇ ਹੀ ਆ। ਪਰਿਵਾਰਕ ਹਾਲਾਤਾਂ ਨੂੰ ਵੀ ਮੁੱਖ ਰੱਖਦੇ ਹੋਏ ਜਿਨ੍ਹਾਂ ਕੰਡੀਸ਼ਨਾਂ ਦੇ ਵਿੱਚੋਂ ਇਹਨਾਂ ਨੇ ਆਪਣੀ ਸੇਵਾ ਨੂੰ ਲਗਾਤਾਰ ਜਾਰੀ ਰੱਖਿਆ, ਚਾਹੇ ਉਹ ਵਾਲਮੀਕੀ ਆਸ਼ਰਮ ਦੀ ਸੰਘਰਸ਼ ਹੋਵੇ, ਕਿਸੇ ਵੀ ਤਰ੍ਹਾਂ ਦੇ ਸਮਾਜਿਕ ਮੁੱਦੇ ਹੋਵੇ, ਚਾਹੇ ਧਾਰਮਿਕ ਮੁੱਦੇ ਹੋਵੇ, ਚਾਹੇ ਉਹ ਰਾਜਨੀਤਿਕ ਪੱਖ ਹੋਵੇ, ਉਹਨਾਂ ਚਾਰਾਂ ਪਹਿਲੂਆਂ ਤੇ ਆਪਣੇ ਸਮਾਜ ਨੂੰ ਬੜੀ ਉੱਪਰ ਤੱਕ ਲੈ ਕੇ ਜਾ ਰਹੇ ਆ ਔਰ ਲੈ ਕੇ ਜਾਂਦੇ ਰਵਾਂਗੇ। ਇਹਨਾਂ ਦੀਆਂ ਇਸੇ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਇੰਟਰਨੈਸ਼ਨਲ ਵਾਲਮੀਕੀ ਮ- ਇੰਟਰਨੈਸ਼ਨਲ ਵਾਲਮੀਕੀ ਪਰਿਵਾਰ ਵੱਲੋਂ ਇਹਨਾਂ ਦੇ ਨਾਮ ਦੀ ਚੋਣ ਜਿਹੜੀ ਕੀਤੀ ਜਾਂਦੀ ਆ। ਇੰਟਰਨੈਸ਼ਨਲ ਵਾਲਮੀਕੀ ਪਰਿਵਾਰ ਵੱਲੋਂ ਮੈਡਮ ਸਪਤਾ ਸਹੋਤਾ ਜੀ ਵੱਲੋਂ ਇਹਨਾਂ ਨੂੰ ਇਸ ਅਵਾਰਡ ਦੌਰਾਨ ਅਸੀਂ ਇੱਕ ਸ਼ੀਲਡ ਦਵਾਂਗੇ, ਜੋ ਕਿ ਹਰ ਸਾਲ ਦਿੰਦੇ ਆ ਰਹੇ ਆ, ਔਰ ਉਹਦੇ ਨਾਲ ਇੰਟਰਨੈਸ਼ਨਲ ਵਾਲਮੀਕੀ ਪਰਿਵਾਰ ਵੱਲੋਂ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਅਸੀਂ ਇੰਟਰਨੈਸ਼ਨਲ ਵਾਲਮੀਕੀ ਸਮਾਜ ਵੱਲੋਂ ਇਹਨਾਂ ਨੂੰ ਭੇਟ ਕਰਦੇ ਆ ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਔਰ ਮੈਂ ਬੇਨਤੀ ਕਰਦਾ ਰੋਨੀ ਗਿੱਲ ਜੀ ਨੂੰ, ਉਹ ਮੰਚ ਤੇ ਆਉਣ ਤੇ ਆਪਣਾ ਮਾਨ ਸਨਮਾਨ ਜ਼ਰੂਰ ਲੈ ਕੇ ਜਾਣ ਜੀ।
ਜੋ ਬੋਲੇ ਸੋ।
ਹਾਂਜੀ ਸਰ, ਅੱਜ ਇੰਟਰਨੈਸ਼ਨਲ ਵਾਲਮੀਕਨ ਪਰਿਵਾਰ ਵੱਲੋਂ ਤੁਹਾਨੂੰ ਜਿਹੜਾ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਜੈ ਵਾਲਮੀਕੀ ਜੀ। ਔਰ ਸਨਮਾਨ ਤਾਂ ਪਹਿਲਾਂ ਵੀ ਬਹੁਤ ਮਿਲੇ ਆ, ਫ਼ਖ਼ਰ-ਏ-ਕੌਮ ਅਵਾਰਡ ਹੋਵੇ ਜਾਂ ਗੋਲਡ ਮੈਡਲ, ਔਰ ਅੱਜ ਦਾ ਜਿਹੜਾ ਸਰਪ੍ਰਾਈਜ਼ ਦਿੱਤਾ ਇਹਨਾਂ ਨੇ, ਮੇਰੀ ਟੀਮ ਹੀ ਆ, ਔਰ ਮੈਨੂੰ ਸਰਪ੍ਰਾਈਜ਼ ਦਿੱਤਾ ਜਿਹੜਾ ਮੈਨੂੰ ਬੜਾ ਜਿਹੜਾ ਫਖਰ ਮਹਿਸੂਸ ਹੋਇਆ।
ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਤੁਸੀਂ ਸਮਾਜ ਦੇ ਪ੍ਰਯਾਸ ਕਰਦੇ ਹੋ, ਸਮਾਜ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਹੋ, ਹੋਰ ਹੋਰਾਂ ਨੂੰ ਤੁਸੀਂ ਸਮਾਜ ਦੇ ਵਿੱਚ ਸਮਾਜ ਸੇਵੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਮਾਜ ਸੇਵੀਆਂ ਨੂੰ ਤਾਂ ਮੈਂ ਅਹ, ਕਹਿਣਾ ਚਾਹੂੰਗਾ, ਇਹ ਜਿਹੜੇ ਅਵਾਰਡ ਆ ਜਾਂ ਜੋ ਸਨਮਾਨਿਤ ਕਰਦੇ ਆ ਸਾਰੇ, ਜੋ ਵੀ ਟੀਮ ਕਰਦੀ ਆ, ਉਹ ਇੱਕ ਹੱਲਾਸ਼ੇਰੀ ਆ, ਕਿਉਂਕਿ ਸਮਾਜ ਲਈ ਹੋਰ ਕੰਮ ਕਰੇ, ਹੋਰ ਵਧੇ ਬੰਦਾ।
ਜੀ, ਸੋ ਪਾਵਨ ਪ੍ਰਗਟ ਦਿਵਸ ਨੂੰ ਮੁੱਖ ਰੱਖਦਿਆਂ ਕੀ ਕਹਿਣਾ ਚਾਹੁੰਦੇ ਹੋ?
ਅਹ, ਪ੍ਰਗਟ ਦਿਵਸ ਤੇ ਸਾਰਿਆਂ ਨੂੰ ਪਹਿਲਾਂ ਤਾਂ ਵਧਾਈ ਆ ਔਰ ਸਾਰਿਆਂ ਨੂੰ ਸੁਨੇਹਾ ਆ ਵੀ ਸ਼ਾਂਤੀ ਨਾਲ ਔਰ ਆਸਥਾ ਨਾਲ ਜਿਹੜੀ ਉਹ ਜਿਹੜਾ ਮਨਾਇਆ ਜਾਵੇ ਸਾਰਾ।
ਜੀ ਜੀ ਜੀ, ਜਿਵੇਂ ਇੰਟਰਨੈਸ਼ਨਲ ਵਾਲਮੀਕੀ ਪਰਿਵਾਰ ਨੇ ਤੁਹਾਨੂੰ ਸਰਪ੍ਰਾਈਜ਼ ਦਿੱਤਾ, ਤੁਹਾਨੂੰ ਦੱਸਿਆ ਵੀ ਨਹੀਂ ਗਿਆ ਕਿ ਤੁਹਾਨੂੰ ਸਨਮਾਨ ਹੋਣਾ ਵਾ, ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਹੁਣ?
ਦੇਖੋ, ਪਹਿਲਾਂ ਮੈਨੂੰ ਅਹ, ਕਾਫੀ ਦਿਨ ਹੋ ਗਏ ਸਾਡੀ ਜਿਹੜੀ ਉਹ ਚੱਲ ਰਹੀ ਸੀਗੀ ਗੱਲ ਵੀ ਸਨਮਾਨ ਕਰਨਾ, ਕਿਸੇ ਨੂੰ ਸਨਮਾਨਿਤ ਕਰਨਾ ਆ, ਤੇ ਮੈਂ ਬਾਰ-ਬਾਰ ਪੁੱਛ ਰਿਹਾ ਸੀ ਵੀ ਆਪਾਂ ਕਿਹਨੂੰ ਕਰਨਾ। ਇਹਨਾਂ ਨੇ ਮੈਨੂੰ ਇਹੀ ਕਿਹਾ ਵੀ ਮੈਂ ਅਸੀਂ ਘਰ ਆਏ, ਤੁਹਾਨੂੰ ਲੈ ਜਾਣਾ ਨਾਲ।
ਜੀ।
ਤੇ ਅੱਜ ਵੀ ਮੈਨੂੰ ਹੁਣੇ ਜਦੋਂ ਇਹ ਅੰਦਰ ਆਏ ਆ ਢੋਲ ਬਾਜਿਆਂ ਨਾਲ, ਤੇ ਮੈਨੂੰ ਉਦੋਂ ਹੀ ਪਤਾ ਲੱਗਾ ਵੀ ਇਹ ਕੁਛ ਹੋਰ ਹੋ ਰਿਹਾ। ਫਿਰ ਬਾਅਦ ਚ ਇਹਨਾਂ ਨੇ ਦੱਸਿਆ ਮੈਨੂੰ।
ਜੀ, ਇਹੋ ਜਿਹਾ ਜਿਹੜਾ ਪ੍ਰਯਾਸ ਇੰਟਰਨੈਸ਼ਨਲ ਵਾਲਮੀਕਨ ਪਰਿਵਾਰ ਵੱਲੋਂ ਕੀਤਾ ਜਾਂਦਾ, ਨਗਦ ਰਾਸ਼ੀ ਔਰ ਪ੍ਰਮਾਤਮਾ ਦੀ ਸ਼ੀਲਡ ਤੇ ਪ੍ਰਮਾਤਮਾ ਦੇ ਸਰੂਪ ਨਾਲ ਜਾਂਦਾ, ਜਿਹੜਾ ਪ੍ਰਯਾਸ ਇੱਕੋ ਇੱਕ ਇੰਟਰਨੈਸ਼ਨਲ ਵਾਲਮੀਕਨ ਪਰਿਵਾਰ ਕਰਦਾ, ਕੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਹੋਰ ਸੰਗਠਨਾਂ ਨੂੰ ਕਿ ਇਹੋ ਜਿਹਾ ਪ੍ਰਯਾਸ ਕਰੇ ਕਿ ਜਿਹਦੇ ਨਾਲ ਸਮਾਜ ਸੇਵੀਆਂ ਨੂੰ ਹੱਲਾਸ਼ੇਰੀ ਮਿਲ ਸਕੇ?
ਆ ਬਿਲਕੁਲ ਬਿਲਕੁਲ ਕਰਨਾ ਚਾਹੀਦਾ ਹੈ। ਹਰ ਸੰਸਥਾ ਜਿਹੜੀ ਕੰਮ ਕਰ ਰਹੀ ਆ ਜਾਂ ਅ, ਜਾਂ ਲੋਕ ਕੰਮ ਕਰ ਰਹੇ ਜਿਹੜੇ ਅ, ਸਮਾਜ ਸੇਵੀ ਆ, ਉਹਨਾਂ ਨੂੰ ਹੱਲਾਸ਼ੇਰੀ ਦੇਣ ਲਈ ਏਡੇ ਇੱਦਾਂ ਦੇ ਪ੍ਰਯਾਸ ਕਰਨੇ ਚਾਹੀਦੇ ਆ। ਔਰ ਮੈਂ ਅ, ਮੈਡਮ ਸਵਿਤਾ ਸਹੋਤਾ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਚੁਣਿਆ।
ਜੀ।
ਤੇ ਮੈਂ ਸਾਰਿਆਂ ਨਾਲੋਂ ਵੱਡਾ ਸਰਪ੍ਰਾਈਜ਼ ਇਹ ਹੈ ਕਿ ਮੈਂ ਉਹਨਾਂ ਦੀ ਟੀਮ ਦਾ ਹੀ ਬੰਦਾ ਆ, ਤਾਂ ਉਹਨਾਂ ਉਹਨਾਂ ਨੇ ਮੈਨੂੰ ਹੀ ਚੁਣਿਆ, ਮੈਨੂੰ ਹੀ ਚੁਣਿਆ।
ਸੋ ਬਹੁਤ ਬਹੁਤ ਧੰਨਵਾਦ।
Thank you.